ਜੇਕਰ ਕਿਸੇ ਮਨੁੱਖ ਨੂੰ ਮਿਲਦੇ ਹਨ ਇਹ ਸੰਕੇਤ ਤਾਂ ਸਮਝ ਲਓ ਉਹ ਸਧਾਰਨ ਨਹੀਂ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ NK voice ਤੇ। ਇਹ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ, ਇੱਥੋਂ ਤੱਕ ਕਿ ਸਾਡੇ ਅੰਦਰ ਵੀ। ਭਲੇ ਹੀ ਪਰਮਾਤਮਾ ਪ੍ਰਤੱਖ ਤੌਰ ਤੇ ਸਾਨੂੰ ਦਿਖਾਈ ਨਾ ਦੇਵੇ, ਫਿਰ ਵੀ ਉਹਨਾਂ ਦੀ ਮੌਜੂਦਗੀ ਦਾ ਅਹਿਸਾਸ ਸਾਨੂੰ ਕਈ ਵਾਰ ਹੁੰਦਾ ਹੈ। ਪਰ ਦੋਸਤੋ, ਇਹ ਅਹਿਸਾਸ ਹਰ ਕਿਸੇ ਨੂੰ ਨਹੀਂ ਹੁੰਦਾ। ਇਹ ਸਿਰਫ ਉਹਨਾਂ ਲੋਕਾਂ ਨੂੰ ਹੁੰਦਾ ਹੈ ਜਿਨ੍ਹਾਂ ਵਿੱਚ ਕੋਈ ਖਾਸ ਈਸ਼ਵਰੀ ਸ਼ਕਤੀ ਹੁੰਦੀ ਹੈ। ਦੋਸਤੋ, ਭਗਵਾਨ ਸ਼੍ਰੀ ਕ੍ਰਿਸ਼ਨ ਨੇ ਆਪਣੇ ਉਪਦੇਸ਼ਾਂ 'ਚ ਇਹੋ ਜਿਹੇ ਲੱਛਣ ਦੱਸੇ ਹਨ ਜੋ ਇਹ ਦੱਸਦੇ ਹਨ ਕਿ ਉਹ ਮਨੁੱਖ ਸਧਾਰਨ ਮਨੁੱਖ ਨਹੀਂ, ਬਲਕਿ ਈਸ਼ਵਰ ਦੀ ਕਿਰਪਾ ਨਾਲ ਸੰਪੰਨ ਇੱਕ ਵਿਸ਼ੇਸ਼ ਆਤਮਾ ਹੈ। ਜੇਕਰ ਕਿਸੇ ਮਨੁੱਖ 'ਚ ਇਹ ਲੱਛਣ ਨਜ਼ਰ ਆਉਂਦੇ ਹਨ ਤਾਂ ਸਮਝ ਲਓ ਉਹ ਵਿਅਕਤੀ ਇੱਕ ਸਧਾਰਨ ਮਨੁੱਖ ਨਹੀਂ ਹੈ। ਸ਼੍ਰੀ ਕ੍ਰਿਸ਼ਨ ਨੇ ਇਹੋ ਜਿਹੇ ਵਿਅਕਤੀ ਨੂੰ ਸਰਵਸ਼੍ਰੇਸ਼ਠ ਕਿਹਾ ਹੈ, ਕਿਉਂਕਿ ਇਹ ਲੱਛਣ ਸਧਾਰਨ ਮਨੁੱਖਾਂ ਵਿੱਚ ਦਿਖਾਈ ਨਹੀਂ ਦਿੰਦੇ। ਅਕਸਰ ਇਹੋ ਜਿਹੇ ਲੋਕਾਂ 'ਚ ਇਹ ਗੁਣ ਜਨਮ ਤੋਂ ਹੀ ਦਿਖਾਈ ਦੇਣ ਲੱਗਦੇ ਹਨ ਤੇ ਜਦ ਉਹ ਵੱਡੇ ਹੁੰਦੇ ਹਨ ਤਾਂ ਆਪਣੀਆਂ ਵਿਲੱਖਣ ਸ਼ਕਤੀਆਂ ਕਰਕੇ ਦੁਨੀਆ ਵਿੱਚ ਪ੍ਰਸਿੱਧੀ ਹਾਸਲ ਕਰਦੇ ਹਨ। ਸ਼੍ਰੀ ਕ੍ਰਿਸ਼ਨ ਅਨੁਸਾਰ ਹਰ ਵਿਅਕਤੀ ਦਾ ਜਨਮ ਇੱਕ ਉਦੇਸ਼ ਦੇ ਨਾਲ ਹੁੰਦਾ ਹੈ। ਮਨੁੱਖ ਜੂਨੀ ਮਿਲਣਾ ਕੋਈ ਸਧਾਰਨ ਗੱਲ ਨਹੀਂ, ਸਗੋਂ 84 ਲੱਖ ਜੂਨੀਆਂ ਸਭ ਤੋਂ ਸ਼੍ਰੇਸ਼ਠ ਜੂਨੀ ਮਨੁੱਖ ਦੀ ਜੂਨੀ ਨੂੰ ਕਿਹਾ ਗਿਆ। ਇਹ ਜੀਵਨ ਇੱਕ ਅਨਮੋਲ ਉਪਹਾਰ ਹੈ, ਜਿਸ ਵਿੱਚ ਮਨੁੱਖ ਉਹ ਸਭ ਕੁਝ ਕਰ ਸਕਦਾ ਹੈ ਜੋ ਕੋਈ ਹੋਰ ਪ੍ਰਾਣੀ ਨਹੀਂ ਕਰ ਸਕਦਾ। ਇਸ ਲਈ ਹਰ ਮਨੁੱਖ ਨੂੰ ਈਸ਼ਵਰ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਸਨੇ ਉਸ ਨੂੰ ਮਾਨਵ ਜੀਵਨ ਦਿੱਤਾ ਹੈ। ਇਸ ਜ਼ਿੰਦਗੀ ਦਾ ਸਦਉਪਯੋਗ ਕਰਨਾ ਚਾਹੀਦਾ ਹੈ ਤੇ ਸੰਸਾਰ ਦੇ ਕਲਿਆਣ ਦੀ ਭਾਵਨਾ ਨਾਲ ਹਰ ਕੰਮ ਕਰਨਾ ਚਾਹੀਦਾ ਹੈ। ਪਰ ਹਰ ਕੋਈ ਇਸ ਮੌਕੇ ਦਾ ਸਦਉਪਯੋਗ ਨਹੀਂ ਕਰਦਾ। ਕੁਝ ਲੋਕ ਤਾਂ ਮਨੁੱਖ ਦਾ ਜਨਮ ਲੈ ਕੇ ਵੀ ਪਸ਼ੂਆਂ ਵਰਗਾ ਵਰਤਾਵ ਕਰਦੇ ਹਨ। ਫਿਰ ਵੀ ਕੁਝ ਬੇਹੱਦ ਭਾਗਸ਼ਾਲੀ ਲੋਕ ਹੁੰਦੇ ਹਨ ਜਿਨ੍ਹਾਂ ਤੇ ਭਗਵਾਨ ਦੀ ਖਾਸ ਕਿਰਪਾ ਹੁੰਦੀ ਹੈ। ਉਹਨਾਂ ਕੋਲ ਹਮੇਸ਼ਾ ਦਿਵਯ ਸ਼ਕਤੀਆਂ ਮੌਜੂਦ ਰਹਿੰਦੀਆਂ ਹਨ, ਜੋ ਹਰ ਸਮੇਂ ਉਹਨਾਂ ਨੂੰ ਸਹੀ ਰਾਹ ਦਿਖਾਉਂਦੀਆਂ ਹਨ ਤੇ ਹਰ ਸੰਕਟ 'ਚ ਉਹਨਾਂ ਦਾ ਸਾਥ ਦਿੰਦੀਆਂ ਹਨ। ਇਹ ਸ਼ਕਤੀਆਂ ਸਿਰਫ ਉਹਨਾਂ ਨੂੰ ਹੀ ਚਾਹੁੰਦੀਆਂ ਹਨ ਜੋ ਸਹੀ ਰਸਤੇ ਤੇ ਚੱਲਦੇ ਹਨ ਤੇ ਦੂਜਿਆਂ ਨੂੰ ਵੀ ਧਰਮ ਤੇ ਸੱਚ ਦੇ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰਦੇ ਹਨ। ਪਰ ਸਵਾਲ ਇਹ ਹੈ ਕਿ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਨਾਲ ਕੋਈ ਅਲੌਕਿਕ ਸ਼ਕਤੀ ਹੈ? ਕੀ ਕਦੇ ਇਸ ਤਰ੍ਹਾਂ ਹੋਇਆ ਹੈ ਕਿ ਤੁਸੀਂ ਮੌਤ ਨੂੰ ਛੂ ਕੇ ਵਾਪਸ ਆਏ ਹੋ, ਕਿਸੇ ਭਿਆਨਕ ਦੁਰਘਟਨਾ ਤੋਂ ਵਾਲ-ਵਾਲ ਬਚ ਗਏ ਹੋ, ਜਾਂ ਫਿਰ ਇਸ ਤਰ੍ਹਾਂ ਮਹਿਸੂਸ ਹੋਇਆ ਹੋਵੇਗਾ ਕਿ ਕੋਈ ਅਦ੍ਰਿਸ਼ ਸ਼ਕਤੀ ਹਰ ਮੁਸ਼ਕਲ 'ਚ ਤੁਹਾਡੀ ਰੱਖਿਆ ਕਰ ਰਹੀ ਹੈ?
ਜੇਕਰ ਇਸ ਤਰ੍ਹਾਂ ਤੁਹਾਡੇ ਨਾਲ ਹੋਇਆ ਹੈ ਤਾਂ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ। ਤੁਸੀਂ ਚਾਹੇ ਇਸ ਨੂੰ ਮੰਨੋ ਜਾਂ ਨਾ ਮੰਨੋ, ਪਰ ਇਹ ਦਿਵਯ ਸ਼ਕਤੀ ਹਮੇਸ਼ਾ ਤੁਹਾਡੇ ਨਾਲ ਰਹਿੰਦੀ ਹੈ। ਜੇਕਰ ਅਸੀਂ ਤੁਹਾਨੂੰ ਇਹੋ ਜਿਹੇ 9 ਇਸ਼ਾਰਿਆਂ ਬਾਰੇ ਦੱਸ ਦਈਏ ਜੋ ਇਹ ਸਾਬਿਤ ਕਰਦੇ ਹਨ ਕਿ ਤੁਸੀਂ ਇੱਕ ਸਧਾਰਨ ਮਨੁੱਖ ਨਹੀਂ ਹੋ ਤੇ ਤੁਹਾਡੇ ਵਿੱਚ ਕੁਝ ਇਹੋ ਜਿਹਾ ਹੈ ਜੋ ਤੁਹਾਨੂੰ ਅਲੱਗ ਬਣਾਉਂਦਾ ਹੈ, ਕਿਉਂਕਿ ਹੋ ਸਕਦਾ ਹੈ ਕਿ ਇਹ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਦੇਵੇ, ਤਾਂ ਵੀਡੀਓ ਦੇ ਆਖਰ ਤੱਕ ਜ਼ਰੂਰ ਬਣੇ ਰਹਿਣਾ। ਤਾਂ ਚਲੋ ਜਾਣਦੇ ਹਾਂ ਉਹਨਾਂ 9 ਸੰਕੇਤਾਂ ਬਾਰੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਜੋ ਮਨੁੱਖ ਕਿਸੇ ਵੀ ਕੰਮ ਨੂੰ ਕਰਦੇ ਸਮੇਂ ਦੁੱਖ ਸੁੱਖ ਦੇ ਬਾਰੇ ਵਿਚਾਰ ਨਹੀਂ ਕਰਦਾ, ਚਾਹੇ ਸਰਦੀ ਹੋਵੇ ਜਾਂ ਗਰਮੀ ਹੋਵੇ, ਉਹ ਕਦੇ ਆਪਣੇ ਕੰਮ ਨੂੰ ਵਿੱਚ ਨਹੀਂ ਛੱਡਦਾ, ਚਾਹੇ ਕਿੰਨੀ ਮੁਸ਼ਕਲਾਂ ਆ ਜਾਣ। ਉਹ ਆਪਣੇ ਰਸਤੇ ਤੋਂ ਵਿਚਲਿਤ ਨਹੀਂ ਹੁੰਦਾ ਤੇ ਹਰ ਹਾਲਤ ਵਿੱਚ ਆਪਣੇ ਕੰਮ 'ਚ ਲੱਗਿਆ ਰਹਿੰਦਾ ਹੈ, ਚਾਹੇ ਉਸ ਨੂੰ ਲੋਕ ਬੁਰਾ ਕਹਿਣ ਚਾਹੇ ਭਲਾ। ਉਹ ਆਪਣਾ ਕੰਮ ਪੂਰੀ ਨਿਸ਼ਠਾ ਨਾਲ ਕਰਦਾ ਹੈ ਤਾਂ ਉਸ ਨੂੰ ਖੁਦ ਤੇ ਤੇ ਈਸ਼ਵਰ ਤੇ ਪੂਰਾ ਵਿਸ਼ਵਾਸ ਹੁੰਦਾ ਹੈ। ਅਜਿਹੇ ਮਨੁੱਖ ਤੇ ਮਾਲਕ ਦੀ ਵਿਸ਼ੇਸ਼ ਕਿਰਪਾ ਹੁੰਦੀ ਹੈ। ਨੰਬਰ 2, ਕਦੇ ਦੂਜਿਆਂ ਦੀ ਬੁਰਾਈ ਨਹੀਂ ਕਰਦਾ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ, ਜੋ ਵਿਅਕਤੀ ਜ਼ਿੰਦਗੀ ਵਿੱਚ ਕਦੇ ਦੂਜਿਆਂ ਦੀ ਬੁਰਾਈ ਨਹੀਂ ਕਰਦਾ, ਉਹ ਹਮੇਸ਼ਾ ਹੀ ਦੂਜਿਆਂ ਦੇ ਵਿਸ਼ੇ ਚੰਗੀਆਂ ਗੱਲਾਂ ਹੀ ਕਰਦਾ ਹੈ। ਉਹੀ ਵਿਅਕਤੀ ਸਰਵ ਸ਼੍ਰੇਸ਼ਠ ਹੁੰਦਾ ਹੈ। ਅੱਜ ਕੱਲ੍ਹ ਲੋਕ ਛੋਟੀਆਂ-ਛੋਟੀਆਂ ਗੱਲਾਂ ਤੇ ਦੂਜਿਆਂ ਦੀ ਬੁਰਾਈ ਕਰਦੇ ਹਨ। ਹਰ ਸਮੇਂ ਦੂਜਿਆਂ ਨੂੰ ਅਪਮਾਨਿਤ ਕਰਨਾ, ਦੂਜਿਆਂ ਦੀ ਚੁਗਲੀ ਕਰਨਾ ਵਰਗੇ ਕੰਮ ਕਰਦੇ ਹਨ। ਇਸੇ ਕਰਕੇ ਉਹ ਲੋਕ ਜ਼ਿੰਦਗੀ ਵਿੱਚ ਕਦੇ ਸਫਲ ਨਹੀਂ ਹੁੰਦੇ। ਨੰਬਰ 3, ਜੋ ਵਿਅਕਤੀ ਆਪਣੇ ਰੋਜ਼ ਦੇ ਕੰਮਾਂ ਵਿੱਚੋਂ ਬਚਿਆ ਹੋਇਆ ਸਮਾਂ ਈਸ਼ਵਰ ਦੀ ਭਗਤੀ, ਅਰਾਧਨਾ ਤੇ ਨਾਮ ਸਿਮਰਨ ਵਿੱਚ ਬਤੀਤ ਕਰਦਾ ਹੈ ਤੇ ਈਸ਼ਵਰ ਨੂੰ ਹੀ ਸੱਚ ਮੰਨਦੇ ਹੋਏ ਉਸ ਦੀ ਅਨੁਭੂਤੀ ਕਰਨ 'ਚ ਸਮਰੱਥ ਹੁੰਦਾ ਹੈ, ਅਸਲ ਵਿੱਚ ਉਸ ਵਿਅਕਤੀ ਕੋਲ ਇੱਕ ਈਸ਼ਵਰੀ ਸ਼ਕਤੀ ਦਾ ਪਵਿੱਤਰ ਘੇਰਾ ਹੁੰਦਾ ਹੈ, ਜਿਸ ਕਰਕੇ ਉਸ ਨੂੰ ਈਸ਼ਵਰ ਦਾ ਅਹਿਸਾਸ ਹੁੰਦਾ ਰਹਿੰਦਾ ਹੈ। ਨੰਬਰ 4, ਜੋ ਵਿਅਕਤੀ ਸਮਾਜ ਦੇ ਪ੍ਰਤੀ ਆਪਣਾ ਫਰਜ਼ ਸਮਝਦੇ ਹੋਏ ਚੰਗੇ ਤੇ ਪੁੰਨ ਦੇ ਕੰਮ ਕਰਦੇ ਹਨ, ਮੁਸੀਬਤ ਵਿੱਚ ਫਸੇ ਲੋਕਾਂ ਦੀ, ਗਰੀਬਾਂ ਦੀ ਤੇ ਲਾਚਾਰਾਂ ਦੀ ਮਦਦ ਕਰਦੇ ਹਨ, ਆਫਤ ਆਉਣ ਤੇ ਪਸ਼ੂ ਪੰਛੀਆਂ ਦੀ ਮਦਦ ਕਰਦੇ ਹਨ, ਬਜ਼ੁਰਗਾਂ ਦਾ, ਸਰੀਰ ਤੋਂ ਅਪੰਗ ਵਿਅਕਤੀਆਂ ਦਾ ਕਦੇ ਅਪਮਾਨ ਨਹੀਂ ਕਰਦਾ ਤੇ ਕਦੇ ਕਿਸੇ ਨੂੰ ਹੀਨ ਸਮਝ ਕੇ ਉਸ ਦਾ ਤਿਰਸਕਾਰ ਨਹੀਂ ਕਰਦਾ, ਉਹ ਮਨੁੱਖਾਂ ਵਿੱਚੋਂ ਸਰਵਸ਼੍ਰੇਸ਼ਠ ਹੁੰਦਾ ਹੈ। ਹਰ ਵਿਅਕਤੀ ਵਿੱਚ ਇਹੋ ਜਿਹੇ ਗੁਣ ਨਹੀਂ ਹੁੰਦੇ, ਸਗੋਂ ਜਿਨ੍ਹਾਂ ਲੋਕਾਂ ਤੇ ਈਸ਼ਵਰ ਦੀ ਕਿਰਪਾ ਹੁੰਦੀ ਹੈ ਉਹਨਾਂ ਦੇ ਅੰਦਰ ਹੀ ਇਹੋ ਜਿਹੇ ਲੱਛਣ ਹੁੰਦੇ ਹਨ, ਜੋ ਖੁਦ ਪੁੰਨ ਦੇ ਕੰਮ ਕਰਦੇ ਹਨ ਤੇ ਦੂਜਿਆਂ ਨੂੰ ਵੀ ਇਹੋ ਜਿਹੇ ਕੰਮ ਕਰਨ ਲਈ ਪ੍ਰੇਰਿਤ ਕਰਦੇ ਹਨ।
ਨੰਬਰ 5, ਅਨਿਆਏ ਨਹੀਂ ਕਰਦਾ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਜੋ ਵਿਅਕਤੀ ਕਦੇ ਦੂਜਿਆਂ ਦੇ ਨਾਲ ਅਨਿਆਏ ਨਹੀਂ ਕਰਦਾ, ਕਦੇ ਦੂਜਿਆਂ ਦਾ ਧਨ ਨਹੀਂ ਹੜਪਦਾ ਤੇ ਕਦੇ ਵੀ ਦੂਜਿਆਂ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਦਾ, ਉਹੀ ਵਿਅਕਤੀ ਸ਼੍ਰੇਸ਼ਠ ਹੁੰਦਾ ਹੈ। ਜੋ ਮਨੁੱਖ ਕਦੇ ਦੂਜਿਆਂ ਦੀ ਆਮਦਨੀ ਤੇ ਸੱਟ ਨਹੀਂ ਮਾਰਦਾ ਤੇ ਨਾ ਹੀ ਦੂਜਿਆਂ ਨਾਲ ਘ੍ਰਿਣਾ ਕਰਦਾ ਹੈ, ਉਹ ਮਨੁੱਖ ਸੰਸਾਰ 'ਚ ਯਸ਼ ਪਾਉਂਦਾ ਹੈ। ਨੰਬਰ 6, ਪਹਿਲਾ ਅਹਿਸਾਸ ਹੋਣਾ। ਸੰਸਾਰ ਵਿੱਚ ਕੁਝ ਹੀ ਲੋਕਾਂ ਕੋਲ ਇਹੋ ਜਿਹੀ ਅਨੋਖੀ ਸ਼ਕਤੀ ਹੁੰਦੀ ਹੈ ਜਿਨ੍ਹਾਂ ਨੂੰ ਭਵਿੱਖ 'ਚ ਹੋਣ ਵਾਲੀਆਂ ਕੁਝ ਖਾਸ ਘਟਨਾਵਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਭਵਿੱਖ ਵਿੱਚ ਕੁਝ ਬੁਰਾ ਹੋਣ ਵਾਲਾ ਹੁੰਦਾ ਹੈ ਤਾਂ ਇਸ ਦਾ ਪਤਾ ਉਹਨਾਂ ਨੂੰ ਪਹਿਲਾਂ ਹੀ ਲੱਗ ਜਾਂਦਾ ਹੈ। ਇਹਨਾਂ ਦਾ ਮਨ ਅਚਾਨਕ ਹੀ ਬੇਚੈਨ ਹੋ ਜਾਂਦਾ ਹੈ। ਨੇੜੇ ਤੇੜੇ ਦੇ ਵਾਤਾਵਰਨ ਵਿੱਚ ਇਹਨਾਂ ਨੂੰ ਬਦਲਾਅ ਮਹਿਸੂਸ ਹੋਣ ਲੱਗਦਾ ਹੈ। ਵਾਤਾਵਰਨ ਵਿੱਚ ਇਹਨਾਂ ਨੂੰ ਕੁਝ ਇਹੋ ਜਿਹੇ ਦ੍ਰਿਸ਼ ਦਿਖਣ ਲੱਗਦੇ ਹਨ ਜੋ ਅਸ਼ੁਭ ਚਿੰਨ੍ਹ ਹੁੰਦੇ ਹਨ, ਜਿਸ ਨਾਲ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਬੁਰਾ ਹੋਣ ਵਾਲਾ ਹੈ ਤੇ ਉਹ ਸਾਵਧਾਨ ਹੋ ਜਾਂਦੇ ਹਨ। ਨੰਬਰ 7, ਕੁਝ ਲੋਕਾਂ ਨੂੰ ਹਮੇਸ਼ਾ ਆਪਣੇ ਨੇੜੇ ਤੇੜੇ ਇੱਕ ਵਿਸ਼ੇਸ਼ ਪ੍ਰਕਾਰ ਦੀ ਸੁਗੰਧ ਦਾ ਅਨੁਭਵ ਹੁੰਦਾ ਹੈ। ਹਮੇਸ਼ਾ ਸੁਗੰਧਿਤ ਫੁੱਲ, ਅਗਰਬੱਤੀ, ਧੂਪ, ਕਪੂਰ ਵਰਗੀਆਂ ਪਵਿੱਤਰ ਸੁਗੰਧ ਹਵਾ ਵਿੱਚ ਤੈਰਦੀਆਂ ਹੋਈਆਂ ਮਹਿਸੂਸ ਹੁੰਦੀਆਂ ਹਨ, ਤਾਂ ਇਹ ਉਸਦੇ ਨੇੜੇ ਤੇੜੇ ਈਸ਼ਵਰੀ ਸ਼ਕਤੀ ਦਾ ਸੰਕੇਤ ਹੁੰਦਾ ਹੈ ਤੇ ਦੇਵੀ ਦੇਵਤਾਵਾਂ ਦਾ ਆਸ਼ੀਰਵਾਦ ਉਸ ਵਿਅਕਤੀ ਤੇ ਹਮੇਸ਼ਾ ਰਹਿੰਦਾ ਹੈ। ਨੰਬਰ 8, ਦੋਸਤੋ, ਸਾਡੇ ਸ਼ਾਸਤਰਾਂ ਵਿੱਚ ਬ੍ਰਹਮ ਮੂਰਤ ਦਾ ਸਮਾਂ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹ ਦਿਨ ਦਾ ਸਭ ਤੋਂ ਖਾਸ ਸਮਾਂ ਹੁੰਦਾ ਹੈ। ਸ਼ਾਸਤਰਾਂ ਵਿੱਚ ਇਸ ਨੂੰ ਦੇਵਤਿਆਂ ਦਾ ਸਮਾਂ ਕਿਹਾ ਜਾਂਦਾ ਹੈ, ਕਿਉਂਕਿ ਇਸ ਸਮੇਂ ਤੇ ਵਾਤਾਵਰਣ ਵਿੱਚ ਇੱਕ ਅਨੋਖੀ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਇਸ ਲਈ ਸ਼ਾਸਤਰਾਂ 'ਚ ਬ੍ਰਹਮ ਮੂਰਤ ਵੇਲੇ ਹੀ ਜਾਗਣਾ ਚੰਗਾ ਮੰਨਿਆ ਜਾਂਦਾ ਹੈ। ਦੁਨੀਆ 'ਚ ਜ਼ਿਆਦਾਤਰ ਲੋਕਾਂ ਦੀ ਨੀਂਦ ਬ੍ਰਹਮ ਮੂਰਤ ਦੇ ਸਮਾਪਤ ਹੋਣ ਤੋਂ ਬਾਅਦ ਪੂਰੀ ਹੁੰਦੀ ਹੈ, ਪਰ ਜੇਕਰ ਕਿਸੇ ਵਿਅਕਤੀ ਦੀ ਰੋਜ਼ ਬ੍ਰਹਮ ਮੂਰਤ ਤੇ ਆਪਣੇ ਆਪ ਨੀਂਦ ਖੁੱਲਦੀ ਹੈ ਤਾਂ ਇਹ ਇੱਕ ਅਲੌਕਿਕ ਸੰਕੇਤ ਮੰਨਿਆ ਜਾਂਦਾ ਹੈ। ਰੋਜ਼ ਬ੍ਰਹਮ ਮੂਰਤ ਤੇ ਜਾਗਣ ਵਾਲੇ ਲੋਕ ਜ਼ਿੰਦਗੀ ਵਿੱਚ ਕਦੇ ਅਸਫਲ ਨਹੀਂ ਹੁੰਦੇ। ਇਸ ਸਮੇਂ ਤੇ ਜਾਗਣ ਵਾਲੇ ਲੋਕ ਹਮੇਸ਼ਾ ਖੁਸ਼ ਰਹਿੰਦੇ ਹਨ ਤੇ ਈਸ਼ਵਰ ਦੀ ਭਗਤੀ ਵਿੱਚ ਉਹਨਾਂ ਦਾ ਮਨ ਲੱਗਦਾ ਹੈ। ਇਹਨਾਂ ਦੀ ਬੁੱਧੀ ਦੂਜੇ ਲੋਕਾਂ ਨਾਲੋਂ ਤੇਜ਼ ਹੁੰਦੀ ਹੈ ਤੇ ਇਹ ਬਹੁਤ ਸਮਝਦਾਰ ਹੁੰਦੇ ਹਨ। ਬ੍ਰਹਮ ਮੂਰਤ ਵਿੱਚ ਜਾਗਣ ਵਾਲੇ ਲੋਕਾਂ ਦਾ ਮਨ ਸ਼ਾਂਤ ਹੁੰਦਾ ਹੈ। ਉਹ ਕਦੇ ਕਲੇਸ਼ ਤੇ ਲੜਾਈ ਝਗੜਾ ਨਹੀਂ ਕਰਦੇ, ਕਦੇ ਵਾਦ ਵਿਵਾਦ ਵਿੱਚ ਨਹੀਂ ਫਸਦੇ। ਇਹੋ ਜਿਹੇ ਵਿਅਕਤੀ ਨਿਸ਼ਚਿਤ ਰੂਪ ਨਾਲ ਈਸ਼ਵਰ ਦੀ ਇੱਛਾ ਅਨੁਸਾਰ ਹੀ ਇਸ ਤਰ੍ਹਾਂ ਕਰਦੇ ਹਨ।
ਨੰਬਰ 9। ਦੋਸਤੋ, ਕਈ ਵਾਰ ਅਸੀਂ ਮੰਦਰ 'ਚ ਜਾਂ ਕਿਸੇ ਧਾਰਮਿਕ ਜਗ੍ਹਾ ਤੇ ਭਜਨ, ਕੀਰਤਨ ਜਾਂ ਕਥਾ ਸੁਣਨ ਜਾਂਦੇ ਹਾਂ। ਕਿੰਨਾ ਵੀ ਸੋਹਣਾ ਭਜਨ ਹੋਵੇ, ਕਿੰਨੀ ਵੀ ਚੰਗੀ ਕਥਾ ਹੋ ਰਹੀ ਹੋਵੇ, ਵਿੱਚ ਵੀ ਸਾਡਾ ਧਿਆਨ ਭਟਕ ਹੀ ਜਾਂਦਾ ਹੈ ਤੇ ਅਸੀਂ ਕਦੇ ਆਪਣੇ ਘਰ ਦੇ ਵਿਸ਼ੇ ਤੇ ਤੇ ਕਦੇ ਆਪਣੀਆਂ ਮੁਸ਼ਕਲਾਂ ਬਾਰੇ ਜਾਂ ਫਿਰ ਨੇੜੇ ਤੇੜੇ ਬੈਠੇ ਲੋਕਾਂ ਦੇ ਵਿਚਾਰ ਕਰਨ ਲੱਗਦੇ ਹਾਂ। ਪਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜੋ ਇਹੀ ਭਜਨ, ਕੀਰਤਨ ਤੇ ਕਥਾ ਸੁਣਨ ਵਿੱਚ ਇੰਨੇ ਲੀਨ ਹੋ ਜਾਂਦੇ ਹਨ ਕਿ ਉਹਨਾਂ ਨੂੰ ਕਿਸੇ ਵੀ ਗੱਲ ਦਾ ਹੋਸ਼ ਨਹੀਂ ਰਹਿੰਦਾ। ਉਹਨਾਂ ਨੂੰ ਬਸ ਆਪਣੇ ਨੇੜੇ ਤੇੜੇ ਪਵਿੱਤਰਤਾ ਦਾ ਅਹਿਸਾਸ ਹੁੰਦਾ ਹੈ ਤੇ ਬਹੁਤ ਸਾਰੀਆਂ ਚੰਗੀਆਂ ਧੁਨੀਆਂ ਸੁਣਾਈ ਦਿੰਦੀਆਂ ਹਨ। ਇਹੋ ਜਿਹੇ ਵਿਅਕਤੀ ਈਸ਼ਵਰ ਦੀ ਕਿਰਪਾ ਦੇ ਕਾਬਲ ਹੁੰਦੇ ਹਨ ਤੇ ਈਸ਼ਵਰ ਉਹਨਾਂ ਤੇ ਬਹੁਤ ਹੀ ਨੇੜੇ ਹੁੰਦਾ ਹੈ। ਇਸ ਲਈ ਉਹਨਾਂ ਨੂੰ ਇਹਨਾਂ ਚਮਤਕਾਰਿਕ ਧੁਨੀਆਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਦੋਸਤੋ, ਇਹ ਸਨ ਉਹ 9 ਸੰਕੇਤ ਜੋ ਇਹ ਸਾਬਿਤ ਕਰਦੇ ਹਨ ਕਿ ਤੁਸੀਂ ਇੱਕ ਸਧਾਰਨ ਮਨੁੱਖ ਨਹੀਂ, ਬਲਕਿ ਈਸ਼ਵਰ ਦੀ ਖਾਸ ਕਿਰਪਾ ਨਾਲ ਜਨਮੇ ਇੱਕ ਵਿਸ਼ੇਸ਼ ਆਤਮਾ ਹੋ। ਜੇਕਰ ਤੁਸੀਂ ਇਹਨਾਂ ਸੰਕੇਤਾਂ 'ਚੋਂ ਖੁਦ ਨੂੰ ਪਹਿਚਾਨਿਆ ਹੈ ਤਾਂ ਸਮਝ ਲਓ ਕਿ ਤੁਸੀਂ ਦੁਨੀਆ ਦੇ ਸਭ ਤੋਂ ਵੱਡੇ ਕੰਮ ਕਰਨ ਲਈ ਆਏ ਹੋ। ਇਸ ਲਈ ਆਪਣੀਆਂ ਸ਼ਕਤੀਆਂ ਨੂੰ ਪਹਿਚਾਨੋ, ਧਰਮ ਦੇ ਰਸਤੇ ਤੇ ਚੱਲੋ ਤੇ ਦੂਜਿਆਂ ਨੂੰ ਸਹੀ ਰਾਹ ਦਿਖਾਉਣ ਦੀ ਕੋਸ਼ਿਸ਼ ਕਰੋ। ਯਾਦ ਰੱਖੋ, ਈਸ਼ਵਰ ਹਮੇਸ਼ਾ ਤੁਹਾਡੇ ਨਾਲ ਹੈ। ਉਹ ਤੁਹਾਨੂੰ ਹਰ ਮੁਸ਼ਕਲ ਵਿੱਚ ਸਹਾਰਾ ਦੇਵੇਗਾ ਤੇ ਤੁਹਾਡੇ ਹਰ ਸਹੀ ਕਦਮ ਤੇ ਤੁਹਾਡਾ ਮਾਰਗਦਰਸ਼ਨ ਕਰੇਗਾ। ਬਸ ਜ਼ਰੂਰਤ ਹੈ ਉਹਨਾਂ ਦੀ ਮੌਜੂਦਗੀ ਨੂੰ ਮਹਿਸੂਸ ਕਰਨ ਦੀ ਤੇ ਉਹਨਾਂ ਦੇ ਦਿੱਤੇ ਗਏ ਸੰਕੇਤਾਂ ਨੂੰ ਸਮਝਣ ਦੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਾਡੀ ਹਰੇਕ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।